ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੌੜੀਆ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ 13 ਦੇ ਵਿੱਚ, ਜੋ ਕਿ ਸਰਦਾਰਨੀ ਹਰਵਿੰਦਰ ਕੌਰ ਸਿਆਣ ਪ੍ਰਧਾਨ ਨੇ ਤੇ ਉਹਨਾਂ ਦੇ ਘਰ ਦੇ ਉਹਨਾਂ ਨੇ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀ, ਜਿੱਥੇ ਕਿ ਬਹੁਤ ਖੁਸ਼ੀ ਹੋਈ ਆ ਸਾਰਿਆਂ ਨੂੰ ਮਿਲ ਕੇ ਵੀ, ਸਾਰਿਆਂ ਨੂੰ ਦੇਖ ਕੇ ਵੀ। ਤੇ ਅੱਜ ਗੱਲਬਾਤ ਵੀ ਕਰਾਵਾਂਗੇ ਤੁਹਾਡੀ ਤੇ ਬਹੁਤ ਵਧੀਆ ਲੱਗ। ਹਰਵਿੰਦਰ ਕੌਰ ਸਿਆਣ ਜੋ ਕਿ ਐਮਸੀ ਪ੍ਰਧਾਨ ਨੇ ਤੇ ਘਰ ਪਹੁੰਚੇ ਆਪਾਂ। ਬਾਕੀ ਤੁਹਾਨੂੰ ਦਿਖਾਉਂਦੇ ਆ, ਬਹੁਤ ਚੰਗਾ ਲੱਗਾ। ਸੁਖਮਨੀ ਸਾਹਿਬ ਦਾ ਪਾਠ ਵੀ ਰਖਾਇਆ ਸੀ ਤੇ ਵਧੀਆ ਗੱਲ ਆ, ਬੀਬੀਆਂ, ਭੈਣਾਂ, ਭਰਾ ਸਾਰੇ ਇਕੱਠੇ ਹੋ ਕੇ ਪਹੁੰਚੇ ਹੁੰਮ ਹੁਮਾ ਕੇ। ਤੁਸੀਂ ਸਾਰਿਆਂ ਨੇ ਪਿਆਰ ਦਿੱਤਾ ਜੀ ਤੇ ਰੋਟੀ ਪਾਣੀ ਦਾ ਬਹੁਤ ਵਧੀਆ ਇੱਕ ਗਾਈਡ ਕੀਤਾ ਹੋਇਆ ਸੀ, ਸਾਰਿਆਂ ਨੇ ਰਲ ਮਿਲ ਕੇ ਪਿਆਰ ਦਿੱਤਾ ਜੀ। ਸੋ ਐਮਸੀ ਸਾਹਿਬ ਸਤਨਾਮ, ਐਸਐਚਓ ਸਾਹਿਬ ਵੀ ਪਹੁੰਚੇ ਨੇ ਸਾਰੇ ਜਣੇ, ਲਾਡੀ ਰਾਣਾ ਪ੍ਰਧਾਨ ਜੀ, ਸਾਡੇ ਡੀਐਸਪੀ ਪਹੁੰਚੇ ਨੇ, ਸਾਡੇ ਸੁਰਿੰਦਰ ਭੱਟੀ ਉਹ ਵੀ ਪਹੁੰਚੇ ਨੇ, ਰਾਮ ਲਾਲ ਜੀ, ਮਨਜੀਤ ਬੇਦੀ ਤੇ ਇੱਧਰ ਹੋ ਜਾਓ ਇੱਥੇ।
ਇੱਕ ਮਿੰਟ ਰੁਕਿਓ ਭਾਜੀ, ਇੱਕ ਮਿੰਟ, ਥੋੜਾ ਜਿਹਾ ਮਾੜਾ ਜੀ।
ਮਾੜਾ ਜਿਹਾ ਇੱਧਰ ਨੂੰ।
ਮੈਂ ਪਾ ਲਿਆ ਜੀ ਪਹਿਲਾਂ।
ਫੇਰ ਪਾ ਲਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਪਹਿਲਾਂ
ਇੱਥੇ ਇੱਥੇ।
ਮਾੜਾ ਜਿਹਾ ਹੋਇਆ ਇੱਧਰ।
ਹੈਲੋ।
ਰੋਟੀ।
ਹੈਲੋ।
ਲੈ।